ਸਰਦਾਰ ਜੀ, ਲਿਆਇਆ ਸਮਾਨ?
ਲਿਆਇਆ। ਕਿੰਨੇ ਦਾ?
ਪੈਂਤੀ ਸੌ ਦਾ ਜੀ। ਜਿਹੜੀ ਤੁਸੀਂ ਪਰਚੀ ਦਿੱਤੀ ਤੇ ਉਹ ਸਾਰਾ ਲਿਆ।
ਇੰਨਾ ਮਹਿੰਗਾ?
ਜਿਹੜੀ ਤੁਸੀਂ ਪਰਚੀ ਦਿੱਤੀ ਤੇ ਉਹ ਸਾਰਾ ਲਿਆਇਆ ਜੀ।
ਅੰਦਰ ਰੱਖ ਦੇ, ਫਿਰ ਆਪਾਂ ਸੁਨਾਮ ਚੱਲਾਂਗੇ।
ਲੈ ਵੀ ਅੱਜ ਤਾਂ ਵਧੀਆ ਜਵਾਕਾਂ ਵਾਸਤੇ ਸਮਾਨ ਲੈ ਕੇ ਜਾਵਾਂਗੇ। ਲੈ ਨਜ਼ਾਰਾ ਆ ਗਿਆ।
ਬਾਈ ਯਾਰ ਵੀਹ ਕੁ ਰੁਪਏ ਦੇ ਦੇ ਯਾਰ, ਭੁੱਖ ਬਹੁਤ ਲੱਗ ਰਹੀ ਹੈ ਬਾਈ ਯਾਰ।
ਵੀਹ ਰੁਪਏ ਲੈ ਬਈ ਯਾਰ। ਬਈ ਯਾਰ ਮੈਂ ਤੈਨੂੰ ਕਿਤੇ ਦੇਖਿਆ ਲੱਗਦਾ ਯਾਰ।
ਮੈਨੂੰ ਬਾਈ ਯਾਰ, ਮੈਂ ਤਾਂ ਯਾਰ ਬਾਈ ਸੰਗਰੂਰ ਦਾ ਯਾਰ, ਮੈਨੂੰ ਤਾਂ ਕਿੱਥੇ ਦੇਖਿਆ ਹੋਊਗਾ ਤੈਂ।
ਹਾਂ ਸੱਚ ਬਈ, ਮੈਂ ਆਪਦੇ ਡੈਡੀ ਨੂੰ ਦਵਾਈ ਦਵਾਉਣ ਗਿਆ ਸੀ ਸੰਗਰੂਰ ਦਾ ਹਸਪਤਾਲ 'ਚ, ਮੈਂ ਤੈਨੂੰ ਉੱਥੇ ਦੇਖਿਆ ਬਈ ਯਾਰ।
ਅੱਛਾ ਬਾਈ, ਉਹ ਤਾਂ ਮੈਂ ਉੱਥੇ ਨਾ ਲੈਬ 'ਚ ਆਪਣਾ ਮੈਡੀਕਲ 'ਚ ਯਾਰ ਨੌਕਰੀ ਕਰਦਾ ਸੀ ਉੱਥੇ।
ਅੱਛਾ ਬਈ, ਫੇਰ ਤੇਰੇ ਇਹੋ ਜਿਹੇ ਹਾਲਾਤ ਕਿਵੇਂ ਹੋ ਗਏ ਬਈ?
ਹਾਂ, ਹਾਲਾਤ ਤਾਂ ਬਾਈ ਹੁਣ ਤੈਨੂੰ ਮੈਂ ਕੀ ਦੱਸਾਂ ਯਾਰ। ਮੈਂ ਉੱਥੇ ਨੌਕਰੀ ਕਰਦਾ ਵੀ ਤਨਖਾਹ ਜੀ ਪੰਦਰਾਂ ਕੁ ਹਜ਼ਾਰ ਰੁਪਈਆ।
ਠੀਕ ਆ ਬਈ।
ਮੈਂ ਕੀ ਕਰਾਂ ਨਾ, ਮੈਨੂੰ ਲਾਲਚ ਪੈਦਾ ਹੋ ਗਿਆ ਨਾ, ਮੈਂ ਸੌ ਵਾਲੀ ਦਵਾਈ ਡੇਢ ਸੌ ਦੀ, ਐਂ ਕਰਦੇ ਕਰਦੇ ਨਾ ਮੈਂ ਸਾਲ ਮਹੀਨੇ ਦਾ ਪੰਦਰਾਂ ਵੀਹ ਤੋਂ ਲੈ ਕੇ ਤੀਹ ਚਾਲੀ ਹਜ਼ਾਰ ਰੁਪਏ ਕਮਾਉਣ ਲੱਗ ਗਿਆ।
ਹੂੰ।
ਫਿਰ ਮੇਰਾ ਲਾਲਚ ਵਧੀ ਗਿਆ ਬਾਈ, ਹੋਰ ਲਾਲਚ ਵਧੀ ਗਿਆ।
ਅੱਛਾ ਬਈ।
ਫਿਰ ਇਹ ਕੁਦਰਤ ਨੇ ਗੇੜਾ ਫੇਰਿਆ ਨਾ, ਮੇਰੇ ਮੁੰਡੇ ਦੇ ਦਿਲ 'ਚ ਛੇਕ ਹੋ ਗਿਆ ਬਾਈ।
ਠੀਕ ਆ ਬਈ। ਅੱਛਾ ਬਈ।
ਹਾਂ, ਫਿਰ ਮੈਨੂੰ ਹਸਪਤਾਲ ਦਾਖਲ ਕਰ ਲਿਆ ਬਾਈ, ਸਾਰੇ ਪੈਸੇ ਲੱਗ ਗਏ ਨਾਲ ਤਾਂ ਮੇਰੇ, ਤੇ ਨਾਲੇ ਮੇਰਾ ਮੁੰਡਾ ਨਹੀਂ ਬਚਿਆ।
ਅੱਛਾ ਬਈ।
ਹਾਂ ਬਈ, ਉਹਦਾ ਬੇਈਮਾਨਾ ਦੇਖ, ਕਹਿੰਦੇ ਨੇ ਸੱਚੀ ਗੱਲ ਹੁੰਦੀ ਆ, ਮਾੜਾ ਹੁੰਦਾ ਉਹ ਬੇਈਮਾਨਾ ਮੇਰਾ ਨਿਕਲ ਗਿਆ, ਕਹਿੰਦਾ ਮੇਰੇ ਸਾਰੇ ਪੈਸੇ ਗਏ ਦੇਖ, ਨਾਲੇ ਮੇਰਾ ਮੁੰਡਾ ਗਿਆ। ਹੁਣ ਮੈਂ ਮੇਰਾ ਹਾਲਾਤ ਹੋ ਗਏ ਬਾਈ ਦੇਖ, ਇਹਨਾਂ ਬੇਈਮਾਨੀ ਨਹੀਂ ਕਰਨੀ ਚਾਹੀਦੀ ਬਾਈ ਕਿਸੇ ਵਾਸਤੇ ਵੀ।
ਅੱਛਾ ਬਈ। ਅੱਛਾ ਬਈ। ਉਹ ਗਿੱਲ ਤਾਂ ਸਰਦਾਰ ਨਾਲ ਯਾਰ ਧੋਖਾ ਕਰਕੇ ਹਜ਼ਾਰ ਰੁਪਇਆ ਕਮਾ ਤਾਂ ਲਿਆ, ਪਰ ਬੇਈਮਾਨੀ ਦਾ ਪੈਸਾ ਦੇਖ ਲਾ, ਆਹ ਨਤੀਜਾ ਹੁੰਦਾ ਹਨਾ। ਮੋੜ ਆਉਂਦੇ ਆ ਬਾਈ ਸਰਦਾਰ ਦੇ ਪੈਸੇ ਯਾਰ, ਵਫਾ ਨਹੀਂ ਕਰਦੇ ਬਾਈ। ਮੋੜ ਆਉਣੇ ਯਾਰ ਸਰਦਾਰ ਦੇ ਪੈਸੇ ਯਾਰ। ਸਰਦਾਰ ਸਾਹਿਬ,
ਹਾਂ,
ਆਹ ਹਜ਼ਾਰ ਰੁਪਇਆ ਸੀਗਾ ਤੁਹਾਡਾ ਜੀ,
ਇਹ ਕਾਹਤੋਂ ਮੋੜਨ?
ਜਿਹੜਾ ਮੈਂ ਕੱਲ ਤੁਸੀਂ ਸੌਦੇ ਵਾਸਤੇ ਦਿੱਤਾ ਸੀ, ਉਹ ਪੱਚੀ ਸੌ ਦੀ ਆਇਆ ਸੀਗਾ ਜੀ। ਹਜ਼ਾਰ ਰੁਪਇਆ ਵਾਪਸ ਕੀਤਾ ਸੀਗਾ ਜੀ। ਇਹ ਮੇਰੇ ਮਨ 'ਚ ਬੇਈਮਾਨਾ ਆ ਗਿਆ ਸੀ, ਮੈਂ ਤਾਂ ਰੱਖ ਲਿਆ ਸੀਗਾ ਜੀ।
ਤੂੰ ਮੰਗ ਕੇ ਲੈ ਲੈਂਦਾ।
ਉਹ ਜਿਹੜਾ ਤੁਸੀਂ ਕੱਲ ਪੈਸੇ ਦਿੱਤੇ ਤੇ ਮੈਨੂੰ ਜੀ, ਉਹ ਮੇਰੀ ਮੰਮੀ ਦੇ ਦਵਾਈ ਤੇ ਲੱਗੇ ਜੀ। ਅੱਜ ਮੇਰੇ ਭਾਣਜਾ ਭਾਣਜੀ ਆ ਗਏ, ਉਹਨਾਂ ਵਾਸਤੇ ਸੌਦਾ ਲੈ ਕੇ ਆਣੀ, ਤਾਂ ਮੈਨੂੰ ਆਇਆ ਹੋ ਗਿਆ ਹਜ਼ਾਰ ਰੁਪਇਆ ਮੈਂ ਇਹਦੇ ਵਿੱਚੋਂ ਰੱਖ ਲਿਆ।
ਮੈਂ ਕਿਹੜਾ ਸੀ ਤੈਂ ਬੇਈਮਾਨਾ ਨਹੀਂ ਕਰਨਾ ਤੀ, ਤੈਨੂੰ ਕੀ ਲੋੜ ਤੀ? ਤੂੰ ਮੈਥੋਂ ਮੰਗ ਕੇ ਲੈ ਜਾਂਦਾ ਪੈਸੇ।
ਉਹ ਮੈਨੂੰ ਆਏ ਸੀਗਾ ਜੀ, ਮੈਂ ਕਿਹਾ ਜਵਾਬ ਨਾ ਦੇ ਦੇਣ ਕਿਤੇ।
ਨਹੀਂ, ਜਵਾਬ ਨਹੀਂ ਦਿੰਦੇ। ਲਓ ਫੜ ਪੈਸੇ, ਲੈ ਜੀ ਜਵਾਕਾਂ ਵਾਸਤੇ।
ਠੀਕ ਹੈ ਸਰਦਾਰ ਜੀ, ਧੰਨਵਾਦ ਜੀ, ਗਲਤੀ ਹੋ ਗਈ ਜੀ।
ਹਾਂ।